বারবার ফতোয়া ਜਿਹੜੇ ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਕਾਲੀਦਾਲ ਦੇ ਵਿਰੁੱਧ ਦਿੱਤੇ ਉਹਨਾਂ ਦੀ ਜਿਹੜਾ ਕਿ ਲੋਕਾਂ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਲੋਕਾਂ ਦੇ ਸਾਹਮਣੇ ਅਕਾਲੀ ਕੌਣ ਜੋਗੀ ਨਹੀਂ ਰਿਛਦੇ ਪਰ ਜੋ ਅੱਜ ਤੇ ਸਾਡੀ ਹਾਲਤ ਬਣੀ ਆ ਵੇਸਾਸ ਸੁਮਿਤਿ ਬਾਦਲ ਹੋਰਾਂ ਨੇ ਜਿਹੜੇ ਉਮੀਦਵਾਰ ਦੀ ਵਧੇ ਕੀਤੀ ਵੀਐਸਪੀ ਦੇ ਨਾਲ ਰਲ ਕੇ ਕੇਵਲ 754 ਵੋਟਾਂ ਮਿਲੀਆਂ ਸਿੱਖ ਜਿਹੜਾ ਦੁਨੀਆ ਭਰ ਤੇ ਬੈਠਾ ਚਿੰਤਤ ਹੈ ਤੇ ਇਸਾਸ ਸੁਮਿਤਿ ਬਾਦਲ ਨੂੰ ਇਹ ਚਿੰਤਾ ਦਾ ਅਹਿਸਾਸ ਕਰਨਾ ਚਾਹੀਦਾ ਸਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕਈ ਦਿਨ ਤੋਂ ਲਾਲੋ ਤੁਸੀਂ ਵੀ ਬਾਗੀ ਧੜੇ ਵੱਲੋਂ ਕਹੇ ਜਾ ਰਹੇ ਹੋ ਉਹ ਮਸਲੇ ਜਿਹੜੀ ਆਵਾਜ਼ ਚੱਕੀ ਸੀਗੀ ਉਹਦਾ ਕਿੱਥੋਂ ਤੱਕ ਕੀ ਰੁਝਾਨ ਰਿਹਾ ਜੀ ਦੇਖੋ ਹੁਣ ਵੀ ਇੱਥੇ ਬੈਠੀਆਂ ਛਤਰਾਣੇ ਹਲਕੇ ਦੇ ਲੋਕ ਜਿਹੜੇ ਵੀ ਪੰਥ ਭ੍ਰਸਤ ਨੇ ਜਿਹੜੇ ਵੀ ਪੰਥ ਦਰਦ ਲੈ ਕੇ ਪੰਜਾਬ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਦੇਖਣਾ ਚਾਹੁੰਦੇ ਨੇ ਉਹਨਾਂ ਦੇ ਅੰਦਰ ਇੱਕ ਚੀਜ਼ ਹੈ ਉਹਨਾਂ ਦੇ ਅੰਦਰ ਇੱਕ ਫਿਕਰ ਆ ਉਹਨਾਂ ਦੇ ਅੰਦਰ ਇੱਕ ਚਿੰਤਾ ਲੱਗੀ ਹੋਈ ਆ ਕਿ ਸ਼ਰਮਣੀ ਅਕਾਲੀ ਦਲ ਜੋ ਪੰਜਾਬ ਦੇ ਦੇਸ਼ ਤੇ ਦੁਨੀਆ ਵਿੱਚ ਇੱਕ ਬਹੁਤ ਨਾਮਵਰ ਪਾਰਟੀ ਦੇ ਤੌਰ ਤੇ ਖੇਤਰੀ ਪਾਰਟੀ ਦੇ ਤੌਰ ਤੇ ਜਾਣੀ ਜਾਂਦੀ ਸੀ ਅੱਜ ਆਕਾਸ਼ ਤੋਂ ਆ ਕੇ ਫਸ ਤੇ ਆ ਗਈ ਮਤਲਬ بار بار ਫਤਵੇ ਜਿਹੜੇ ਪੰਜਾਬ ਦੇ ਲੋਕਾਂ ਨੇ ਸ਼ਰਮਣੀ ਅਕਾਲੀ ਦਲ ਦੇ ਵਿਰੁੱਧ ਦਿੱਤੇ ਜੀ ਵੀ ਆ ਪੰਜ ਚੋਣਾਂ ਚ ਅੱਜ ਆ ਛੇਵੀਂ ਦਾ ਨਤੀਜਾ ਜਿਹੜਾ ਇਹਦੇ ਤਾਂ ਜਵੇਂ ਅੱਜ ਹੁਣ ਸਾਡੇ ਜਹੇਦਰ ਸਾਹਿਬਾਨ ਜਿਹੜੇ ਸ਼ਹੀਰਦ ਨੇ ਉਹ ਚਿੰਤਾ ਚ ਨੇ ਕਿ ਲੋਕਾਂ ਨੂੰ ਮੂੰਹ ਦਿਖਾਉਣ ਜੋ ਕਰੀ ਰਿਹਾ ਲੋਕਾਂ ਦੇ ਸਾਹਮਣੇ ਅਕਾਲੀ ਕੌਂਡ ਜੋਗੇ ਨਹੀਂ ਰਛਦੇ ਮਤਲਬ ਜੋ ਅੱਜ ਤੇ ਸਾਡੀ ਹਾਰਤ ਬਣੀ ਆ ਬੇਸਾਸ ਉਹ ਇਥੇ ਬਾਦਲ ਹੋਰਾਂ ਨੇ ਜਿਹੜੇ ਉਮੀਦਵਾਰ ਦੀ ਵਧੇ ਕੀਤੀ ਬੀਐਸਪੀ ਦੇ ਨਾਲ ਰਲ ਕੇ ਕੇਵਲ 754 ਵੋਟਾਂ ਮਿਲੀਆਂ ਤੇ ਉਹ ਸਾਡੀ ਜਿਹੜੀ ਉਮੀਦਵਾਰ ਬੀਬੀ ਰਦੀਤ ਕੌਰ ਸੀ ਜਿਨ੍ਹਾਂ ਨੂੰ ਤੱਕੜੀ ਚੋਣ ਨਿਸ਼ਾਨ ਦਿੱਤਾ ਦਿੱਕੋ ਉਹ ਵਰਤ ਸੀ ਕਿ ਵਿਧਵਾ ਸੀ ਕਿ ਗਰੀਬ ਸੀ ਇੱਕ ਪਰਿਵਾਰ ਦੀ ਬੜੀ ਵੱਡੀ ਕੁਰਬਾਨੀ ਸੀ ਉਹਨਾਂ ਦੇ ਪਤੀ ਸਾਹਿਬ ਪ੍ਰੀਤਮ ਸਿੰਘ ਹੋਰਾਂ ਦੇ ਤੇ ਉਸ ਪਰਿਵਾਰ ਨੂੰ ਟਿਕਟ ਦਿੱਤੀ ਤੱਕਰੀ ਤੋਂ ਨਿਸ਼ਾਨ ਅਦਭੱਟੇ ਛੱਡ ਕੇ ਵਿਚਾਲੇ ਛੱਡ ਕੇ ਲਾਭਾਰਥ ਛੋੜ ਕੇ ਉਹਨਾਂ ਨੇ ਦੂਜੇ ਪਾਸੇ ਮਦਦ ਕਰਨ ਦਾ ਇਲਾਨ ਕਰਤਾ ਸੀ ਸਮ੍ਰਿਤੀ ਬਾਦਲਪੁਰ ਨੇ ਤੇ ਜਿਨ੍ਹਾਂ ਦੀ ਮਦਦ ਕੀਤੀ ਉਹਨਾਂ ਨੂੰ 754 ਜੈ ਮਿਲੀਆਂ ਤੇ ਬੀਬੀ ਜੀ ਦੀ ਪਿੱਠ ਤੇ ਉਹਦੀ ਮਦਦ ਉਹਨੂੰ ਲਾਭਾਰਥ ਨਾ ਛੱਡਿਆ ਜਾਵੇ ਕੁਝ ਸੇਰਦੇ ਲੋਕਾਂ ਨੇ ਹਿੰਮਤ ਕਰਕੇ ਮੈਂ ਸਮਝਦਾ ਉਹਨਾਂ ਦੀ ਮਰਜ਼ੀ ਕੀਤੀ ਤੇ ਉਹ ਫੇਰ ਵੀ 1200 ਵੋਟਾਂ ਲੈ ਗਈ ਅ ਸਾਥਗੀਰ ਸਿੰਘ ਬਾਦਲ ਦੇ ਧੜੇ ਤੇ ਪੀਐਸਪੀ ਦੇ ਸਾਜੇ ਉਮੀਦਵਾਰ ਨੇ ਦੁੱਗਣੀਆਂ ਵੋਟਾਂ ਲੈ ਗਈ ਮਤਲਬ ਇਹ ਕਿ ਸਾਡੇ ਲਈ ਮਤਲਬ ਕਿਸ ਹੁੰਦਾ ਸਾਥਗੀਰ ਸਿੰਘ ਬਾਦਲ ਬਣਨ ਦੀ ਸੁਨੇਹਾ ਵੀ ਤੁਸੀਂ ਲੋਕਾਂ ਦੇ ਫਤਵੇ ਤੋਂ ਅਣਗੌਲੇ ਨਾ ਕਰੋ ਤੁਸੀਂ ਲੋਕਾਂ ਦੇ ਫਤਵੇ ਦੀ ਇੱਜ਼ਤ ਕਰੋ ਜਿੱਦ ਨਾ ਕਰੋ ਲੋਕਾਂ ਦੇ ਫਤਵੇ ਅੱਗੇ ਜਿੱਦ ਕਰਨਾ ਲੋਕਾਂ ਦੇ ਫਤਵੇ ਦੇ ਵਿਰੁੱਧ ਜਾਣਾ ਕਿਸੇ ਨੂੰ ਵੀ ਚੰਗਾ ਨਹੀਂ ਲੱਗਦਾ ਅੱਜ ਸਭ ਚਿੰਤਿਤ ਲੋਕ ਫਿਕਰਮੰਦ ਲੋਕ ਮਹਿਸੂਸ ਕਰਦੇ ਨੇ ਕਿ ਜੇ ਸਸਕ੍ਰਿਤੀ ਬਾਹਰ ਤਿਆਗ ਦੀ ਭਾਵਨਾ ਦਿਖਾ ਦੇਣ ਤੇ ਸ਼ਰਮਣੀ ਅਕਾਲੀ ਦਲ ਮੁੜ ਸੁਰਜੀਤ ਹੋ ਸਕਦਾ ਸ਼ਰਮਣੀ ਅਕਾਲੀ ਦਲ ਫੇਰ ਆਪਣੇ ਪੈਰਾਂ ਤੇ ਖੜਾ ਹੋ ਸਕਦਾ ਉਹ ਅੱਜ ਜੇ ਪੰਜਾਬ ਨੂੰ ਮੈਂ ਕੱਲ ਲਖਨਊ ਜਾ ਕੇ ਆਇਆ ਜੀ ਉੱਤਰ ਪ੍ਰਦੇਸ਼ ਦੇ ਸਿੱਖਾਂ ਵੀ ਇੰਨੀ ਚਿੰਤਾ ਇੰਨਾ ਫਿਕਰਾ ਕੇ ਕਾਲੀ ਦਲ ਜੋ ਅੱਜ ਨਿਹਾਰਵਾਲ ਜਾ ਰਿਹਾ ਅ ਕਾਲੀ ਦਲ ਜੋ ਬਿਲਕੁਲ ਪਤਲੀ ਪੋਜੀਸ਼ਨ ਤੇ ਪੈ ਗਿਆ ਤੇ ਅੱਜ ਦੇ ਨਤੀਜੇ ਦੇ ਤਾਂ ਬਿਲਕੁਲ ਡੋਬਤਾ ਸੋ ਹਰ ਸਿੱਖ ਜਿਹੜਾ ਦੁਨੀਆ ਭਰ ਤੇ ਬੈਠਾ ਚਿੰਤਤ ਹੈ ਤੇ ਇਸਾ ਸੁਭਿਅਸੇ ਬਾਦਲ ਨੂੰ ਇਹ ਚਿੰਤਾ ਦਾ ਅਹਿਸਾਸ ਕਰਨਾ ਚਾਹੀਦਾ ਔਰ ਕਾਲੀ ਦਲ ਨੂੰ ਜੇ ਕਾਲੀ ਦਲ ਉਹਨਾਂ ਦੇ ਤਿਆਗ ਦੀ ਭਾਵਨਾ ਦਿਖਾਉਣ ਨਾਲ ਤਕੜਾ ਹੁੰਦਾ ਹੋਵੇ ਔਰ ਅਸੀਂ ਤੇ ਇਹ ਕਹਿੰਦੇ ਆ ਵੀ ਉਹ ਮਤਲਬ ਜਥੇਦਾਰ ਸਰਵਾਂ ਨਾਲ ਤੇ ਛੱਡਦੇ ਜਾਂ ਕੋਈ ਪੰਜ ਚਾਰ ਸਾਂਝੇ ਬੰਦਿਆਂ ਤੇ ਛੱਡਦੇ ਤਾਂ ਕਿ ਪਾਰਟੀ ਤਾਂ بچਾਈਏ ਪਾਰਟੀ ਦੀ ਜੇ ਮਾੜੀ ਹਾਲਤ ਹੋ ਰਹੀ ਹੈ ਮੂੰਹ ਦਿਖਾਉਂ ਚੋ ਕਿ ਆ ਵਰਕਰ ਬੈਠੇ ਨੇ ਕਿਤੇ ਲੋਕਾਂ ਜਾਂ ਜੋਗੀ ਨਹੀਂ ਛੱਡੇ ਸੋਅ ਅਜਿਹੀ ਚਿੰਤਾ ਵਾਲੀ ਹਾਲਤ ਚ ਸਿਰ ਦੇ ਲੋਕਾਂ ਨੂੰ ਮੈਂ ਸਮਝਦਾ ਫਿਕਰ ਕਰਨਾ ਚਾਹੀਦਾ ਤਾਂ ਕਿ ਅਸੀਂ ਆਪਣੀ ਪਾਰਟੀ ਨੂੰ ਖੜਾ ਨਾ ਰਹੀਏ ਵੰਡ ਨਾ ਦਈਏ ਸਰਜੇ ਸਿੰਘ ਬਾਦਲਾ ਅਸਤੀਫਾ ਨਹੀਂ ਦਿੰਦੇ ਡੈਕਟਰ ਕਰਨ ਦੀ ਲੋੜ ਆ ਜੀ ਜੈ ਸਿੰਘ ਵੀਰ ਸਿੰਘ ਬਾਦਲ ਅਸਤੀਫਾ ਨਹੀਂ ਦੇ ਰਹੇ ਪਾਰਟੀ ਤੋਂ ਤੁਹਾਡੇ ਤੁਹਾਡੇ ਵੱਲੋਂ ਅਗਲ ਇਕਲੈਕਸ਼ਨ ਕੀ ਹੋਊਗਾ ਇਹ ਸਾਡਾ ਸਾਡਾ ਤਾਂ ਯਤਨ ਹੋਏਗਾ ਕਿ ਉਹ ਬਦਲ ਲੋਕਾਂ ਦੇ ਫਤਵੀ ਨੂੰ ਪ੍ਰਮਾਨ ਕਰਨ ਔਰ ਮੈਂ ਸਮਝਦਾ ਸਾਡੇ ਵੱਲੋਂ ਤਾਂ ਵਰਕਰਾਂ ਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਜਿੰਨੇ ਵੀ ਅੱਜ ਤੱਕ ਸਾਡੇ ਸਤਕਾਰਯੋਗ ਆਗੂ ਰਹੇ ਨੇ ਉਹਨਾਂ ਦੀਆਂ ਯਾਦਗਾਰਾਂ ਬਣਾਈਆਂ ਜਾਣ ਪਹਿਲੀ ਗੱਲ ਤਾਂ ਅਸੀਂ ਜਿਹੜੀ ਨਵੀਂ ਜਨਰੇਸ਼ਨ